ਇੱਕ ਬੱਚੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ ਤੇ ਕਾਰਨ ਉਹਦਾ ਬਣਦਾ ਮੋਬਾਈਲ। ਕੀ ਮੋਬਾਈਲ ਕਿਸੇ ਬੱਚੇ ਨੂੰ ਹਸਪਤਾਲ ਤੱਕ ਪਹੁੰਚਾ ਸਕਦਾ?
ਇਹ ਇੱਕ ਮਾਨਸਿਕ ਰੋਗ ਹੀ ਹੈ ਜਿਹੜਾ ਗੇਮਿੰਗ ਡਿਸਆਰਡਰ ਹੈ, ਹੁਣ ਇਹ ਕਿਤਾਬਾਂ ਵਿੱਚ ਆ ਚੁੱਕਾ ਹੈ।
ਠੀਕ ਹੈ।
ਡਿਸਆਰਡਰ ਆਪਾਂ ਉਹਨੂੰ ਕਹਿੰਦੇ ਆ, ਬਿਮਾਰੀ ਆਪਾਂ ਉਹਨੂੰ ਕਹਿੰਦੇ ਆ ਕਿ ਜਿਹੜਾ ਆਪਾਂ ਜਦੋਂ ਕਿੱਤਾ ਕਰਦੇ ਆ ਉਹ ਆਪਣਾ ਟਾਈਮ ਸਿਰ ਕਰ ਨਾ ਪਾਈਏ।
ਹਾਂ,
ਇੱਕ ਬੱਚਾ ਗੇਮ ਖੇਡਦਾ, ਉਹਨੂੰ ਉਸ ਚੀਜ਼ ਨਾਲ ਮਜ਼ਾ ਆਉਂਦਾ, ਮਤਲਬ ਪਹਿਲਾਂ ਦੋ ਘੰਟੇ 'ਚ ਉਨੀ ਕਿੱਕ ਆਉਂਦੀ ਸੀ, ਓਨਾ ਉਹ ਰਸਾਇਣ ਜਿਹੜਾ ਦਿਮਾਗ 'ਚ ਵੱਧਦਾ ਸੀ, ਉਨੀ ਖੁਸ਼ੀ ਆਉਂਦੀ ਸੀ। ਉਨੀ ਹੀ ਖੁਸ਼ੀ ਲੈਣ ਲਈ ਉਹਨੂੰ ਉਹ ਆਪਣਾ ਟਾਈਮ ਵਧਾਉਣਾ ਪੈਂਦਾ ਦੋ ਤੋਂ ਤਿੰਨ ਘੰਟੇ, ਫਿਰ ਤਿੰਨ ਤੋਂ ਚਾਰ ਘੰਟੇ, ਫਿਰ ਉਹ ਆਕੂਪਾਈ ਪ੍ਰੀ ਆਕੂਪਾਈ ਰਹਿੰਦਾ, ਮਤਲਬ ਕਿ ਉਹਨੂੰ ਹਰ ਵੇਲੇ ਦਿਮਾਗ ਵਿੱਚ ਗੇਮ ਦੇ ਹੀ ਥਾਟਸ ਆਉਂਦੇ ਰਹਿੰਦੇ, ਗੇਮ ਦੇ ਵਿਚਾਰ ਆਉਂਦੇ ਰਹਿੰਦੇ ਆ। ਉਹਦੀ ਕਲਾਸ ਵਿੱਚ ਪਰਫਾਰਮੈਂਸ ਵੀ ਘਟ ਗਈ। ਫਿਰ ਸਕੂਲੋਂ ਉਹਦੇ ਕੰਪਲੇਂਟਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਜੀ ਇਹ ਬੱਚਾ ਤੁਹਾਡਾ ਟਿਕ ਕੇ ਬਹਿੰਦਾ ਨਹੀਂ ਆ, ਜੇ ਇਹਨੂੰ ਕੋਈ ਸਵਾਲ ਪੁੱਛੋ ਇਹ ਖਿੱਝ ਕੇ ਪੈਂਦਾ ਜਾਂ ਬਦਤਮੀਜ਼ੀ ਨਾਲ ਬੋਲਦਾ, ਟੀਚਰਾਂ ਨਾਲ ਬਦਤਮੀਜ਼ੀ ਨਾਲ ਬੋਲਦਾ, ਆਪਣੇ ਦੋਸਤਾਂ ਨਾਲ ਬਦਤਮੀਜ਼ੀ ਨਾਲ ਬੋਲਦਾ।
ਵੀ ਸਾਹਮਣੇ ਸੋਟੀ ਪਈ ਆ, ਉਹ ਸੱਪ ਦਿਸਦਾ।
ਹਾਂਜੀ ਹਾਂਜੀ ਹਾਂਜੀ।
ਇੱਕ ਕੀ ਹੁੰਦਾ? ਹੈਲੋਨਿਸ਼ ਹੈਲੂਸੀਨੇਸ਼ਨ।
ਹੈਲੂਸੀਨੇਸ਼ਨ, ਕਿ ਸਾਹਮਣੇ ਸੋਟੀ ਵੀ ਨਹੀਂ ਪਈ ਤਾਂ ਵੀ ਸਾਨੂੰ ਲੱਗ ਰਿਹਾ ਉੱਥੇ ਸੱਪ ਹੈ।
ਹਾਂ,
ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਇਹਨੂੰ ਕਿਤਾਬ ਵਿੱਚ ਹੀ ਪਾ ਕੇ ਇੰਡੈਕਸ ਕਰ ਦਿੱਤਾ ਕਿ ਇਹਦੇ ਇੱਕ ਕੁਝ ਇਹਦੇ ਕ੍ਰਾਈਟੇਰੀਆ ਬਣਾ ਦਿੱਤੇ ਨੇ ਕਿ ਇਸ ਜੇ ਇੰਨੇ ਨੌ ਚੋਂ ਪੰਜ ਹੋਣਗੇ, ਇੰਨੇ ਸਮੇਂ ਲਈ ਹੋਣਗੇ, ਤੇ ਉਹਨੂੰ ਆਪਾਂ ਇਹ ਬਿਮਾਰੀ ਕਹਿੰਦੇ ਹਾਂ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia. ਇਹ ਸ਼ੋਅ ਕਿਉਂ ਕਰ ਰਹੇ ਹਾਂ? ਇਹ ਸ਼ੋਅ ਕਰ ਰਹੇ ਹਾਂ ਕਿਉਂਕਿ ਇੱਕ ਘਟਨਾ ਮੇਰੀ ਜਾਣਕਾਰੀ ਦੇ ਵਿੱਚ ਹੁੰਦੀ ਹੈ। ਇੱਕ ਬੱਚੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ ਤੇ ਕਾਰਨ ਉਹਦਾ ਬਣਦਾ ਮੋਬਾਈਲ। ਕੀ ਮੋਬਾਈਲ ਕਿਸੇ ਬੱਚੇ ਨੂੰ ਹਸਪਤਾਲ ਤੱਕ ਪਹੁੰਚਾ ਸਕਦਾ? ਕੀ ਕੁਛ ਬੱਚਾ ਮੋਬਾਈਲ ਤੇ ਦੇਖਦਾ ਇੰਨਾ ਬੇਸੁੱਧ, ਇੰਨਾ ਉਹ ਚ ਗਵਾਚ ਸਕਦਾ ਹੈ ਵੀ ਉਹਨੂੰ ਟਾਈਮ ਨਾਲ ਖਾਣਾ ਪੀਣਾ ਵੀ ਨਾ ਯਾਦ ਰਹੇ ਤੇ ਉਹਦੇ ਸਰੀਰ ਦਾ ਬੈਲੈਂਸ ਹੀ ਖਰਾਬ ਹੋ ਜੇ, ਸੰਤੁਲਨ ਖਰਾਬ ਹੋ ਜੇ। ਇਹ ਸਾਰੀਆਂ ਗੱਲਾਂ ਅਸੀਂ ਸਮਝਾਂਗੇ ਡਾਕਟਰ ਸੁਮੀਤ ਸਿੰਘ ਜੀ ਦੇ ਕੋਲੋਂ, ਜਿਹੜੇ ਕਿ ਮਨੋਰੋਗਾਂ ਦੇ ਡਾਕਟਰ ਆ, ਪਠਾਨਕੋਟ ਜ਼ਿਲ੍ਹੇ ਦੇ ਵਿੱਚ ਪ੍ਰੈਕਟਿਸ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੋ?
ਹਾਂਜੀ, ਬਹੁਤ ਵਧੀਆ ਭਾਜੀ।
ਜਿਹੜੀ ਮੈਂ ਗੱਲ ਕਹੀ ਆ ਸੱਚੀ, ਆਹ ਜਿਹੜਾ ਮੋਬਾਈਲ ਤੋਂ ਸ਼ੁਰੂ ਹੋਇਆ, ਅੱਜ ਕੱਲ੍ਹ ਕੀ ਹੁੰਦਾ ਵੀ ਬੱਚੇ ਨੂੰ ਥੋੜਾ ਚਿਰ ਹਰ ਮਾਂ ਪਿਓ ਹੀ ਵੀ ਜੇ ਯਾਰ ਥੋੜਾ ਚਿਰ ਚਲੋ ਇਹ ਟਿਕ ਜੂ, ਕੋਈ ਜਵਾਕ ਵੀ ਤਾਂ ਅੱਜ ਕੱਲ੍ਹ ਮਤਲਬ ਸ਼ੈਤਾਨ ਦੇ ਪ੍ਰਗਟ ਰੂਪ ਨੇ ਪੂਰੇ, ਹਨਾ, ਤੇ ਉਹ ਥੋੜਾ ਚਿਰ ਮੋਬਾਈਲ ਦੇ ਦਿੰਦੇ ਆ, ਬੱਚਾ ਵੱਡਾ ਹੋ ਕੇ ਗੇਮਿੰਗ ਵੱਲ ਪੈ ਜਾਂਦਾ ਜਾਂ ਬਹੁਤ ਵੱਡੇ ਵੀ ਗੇਮਿੰਗ ਵੱਲ ਪੈ ਜਾਂਦੇ ਆ।
ਹੂੰ ਹਾਂਜੀ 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 ਹਾਂ
ਗੇਮਿੰਗ ਇਸ ਪਾਸੇ ਵੱਲ ਹਿਲ ਜਾਂਦੀ ਹੈ ਤੁਹਾਨੂੰ?
ਹਾਂਜੀ ਹਾਂਜੀ। ਇਹ ਇੱਕ ਹੁਣ ਮੈਂ ਤੁਹਾਨੂੰ ਭਾਜੀ ਦੱਸ ਦਿੰਦਾ, ਇਹ ਇੱਕ ਮਾਨਸਿਕ ਰੋਗ ਹੀ ਹੈ ਜਿਹੜਾ ਗੇਮਿੰਗ ਡਿਸਆਰਡਰ ਹੈ।
ਠੀਕ ਹੈ,
ਹੁਣ ਇਹ ਕਿਤਾਬਾਂ ਵਿੱਚ ਆ ਚੁੱਕਾ ਆ। ਡਿਸਆਰਡਰ ਆਪਾਂ ਉਹਨੂੰ ਕਹਿੰਦੇ ਆ, ਬਿਮਾਰੀ ਆਪਾਂ ਉਹਨੂੰ ਕਹਿੰਦੇ ਆ ਕਿ ਜਿਹੜਾ ਆਪਾਂ ਜਦੋਂ ਕਿੱਤਾ ਕਰਦੇ ਆ ਉਹ ਆਪਣਾ ਟਾਈਮ ਸਿਰ ਕਰ ਨਾ ਪਾਈਏ, ਜਿਹੜਾ ਆਪਣਾ ਸੋਸ਼ਲ ਜਿੱਦਾਂ ਵਤੀਰਾ ਆ, ਵਿਚਰਨਾ ਆਪਾਂ ਲੋਕਾਂ ਨਾਲ, ਉਹ ਆਪਾਂ ਚੰਗੀ ਤਰ੍ਹਾਂ ਵਿਚਰ ਨਾ ਪਾਈਏ, ਉਸ ਚੀਜ਼ ਨੂੰ ਆਪਾਂ ਬਿਮਾਰੀ ਕਹਿ ਦਿੰਦੇ ਹਾਂ।
ਹਾਂ, ਹੂੰ ਹੂੰ
ਤੇ ਇਹ 'ਚ ਗੇਮਿੰਗ ਡਿਸਆਰਡਰ ਵੀ ਹੁਣ ਜਿਹੜਾ ਹੈਗਾ ਉਹ ਨ- ਜਿੱਦਾਂ ਨਸ਼ੇ ਦੀ ਕੈਟੇਗਰੀ ਵਾਲੀਆਂ ਬਿਮਾਰੀਆਂ ਹੈਗੀਆਂ ਮਾਨਸਿਕ ਰੋਗਾਂ ਵਿੱਚ, ਉਹਨਾਂ ਵਿੱਚ ਇਹਨੂੰ ਇੰਡੈਕਸ ਕੀਤਾ ਗਿਆ ਕਿਤਾਬ ਵਿੱਚ।
ਨਸ਼ੇ ਦੀ ਬਿਮਾਰੀ, ਨਸ਼ੇ ਦੀ ਜਿਵੇਂ ਆਪਾਂ ਕਹਿੰਦੇ ਲੱਤ ਲੱਗ ਗਈ ਹਨਾ, ਉਹਨੂੰ ਲੱਤ ਲੱਗ ਗਈ, ਇਸੇ ਤਰ੍ਹਾਂ ਗੇਮਿੰਗ ਤੁਸੀਂ ਕਹਿ ਰਹੇ ਹੋ ਨਸ਼ੇ ਦੇ ਬਰਾਬਰ ਦੀ ਚੀਜ਼ ਹੈ, ਪਰ ਕਿਉਂ?
ਹਾਂਜੀ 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 ਬਿਲਕੁਲ। ਲੱਤ <laughs> ਭਾਜੀ ਮੈਂ ਤੁਹਾਨੂੰ ਦੱਸਦਾ ਭਾਜੀ, ਇਦਾਂ ਹੈ ਕਿ ਹੁਣ ਨਸ਼ੇ ਦੀ ਲੱਤ, ਜਿੱਦਾਂ ਕੋਈ ਵੀ ਆਪਾਂ ਨਸ਼ਾ ਲੈ ਲੈਂਦੇ ਹਾਂ, ਜਿੱਦਾਂ ਕਿ ਸ਼ਰਾਬ ਲੈ ਲਓ, ਸ਼ਰਾਬ 'ਚ ਕੀ ਹੁੰਦਾ ਹੈ ਕਿ ਇੱਕ ਜਿਹੜਾ ਬੰਦਾ ਇਹ ਇਹ ਤੋਂ ਗ੍ਰਸਤ ਹੈਗਾ, ਇਹ ਬਿਮਾਰੀ ਤੋਂ ਗ੍ਰਸਤ ਹੋ ਜਾਂਦਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ mental and behaviour disorder due to use of alcohol, ਅੰਗਰੇਜ਼ੀ 'ਚ ਆਪਾਂ ਇਹਨੂੰ ਇਹ ਕਹਿੰਦੇ ਹਾਂ, ਜਾਂ ਸ਼ਰਾਬ ਦੀ ਆਪਾਂ ਲੱਤ ਜਾਂ ਐਡਿਕਸ਼ਨ ਵੀ ਕਹਿ ਦਿੰਦੇ ਹਾਂ।
ਮਤਲਬ ਇਹਨਾਂ ਦਾ ਕੋਈ ਮੇਲ ਨਹੀਂ ਐਵੇਂ ਕਿਵੇਂ? ਹਾਂ ਹਾਂ, ਠੀਕ ਹੈ ਜੀ। ਹਾਂ, ਸ਼ਰਾਬ ਕਰਕੇ ਹਿੱਲਿਆ ਫਿਰਦਾ।
ਹਾਂਜੀ, ਉਹਦੇ ਵਿੱਚ ਇੱਕ ਕ੍ਰਾਈਟੀਰੀਆ ਹੈ ਭਾਜੀ ਕਿ ਜਿੱਦਾਂ ਕਿ ਆਪਣਾ ਜਿਹੜਾ ਟਾਈਮ ਜਿਹੜਾ ਹੈਗਾ ਉਹਨੂੰ ਐਕਸੈਸਿਵਲੀ ਡਿਵੋਟ ਕਰਨਾ, ਉਹ ਸੋਚ ਜਿਹੜੀ ਉਹ ਸ਼ਰਾਬ ਵੱਲ ਰੱਖਣੀ, ਫਿਰ ਆਪਣਾ ਜਿਹੜਾ ਹੈਗਾ ਜੋ ਕੰਮ ਕਰਨਾ ਹੈ ਉਹ ਕੰਮ ਨਹੀਂ ਕਰਨਾ, ਉਹਦੇ ਬਜਾਏ ਕਿ ਆਪਾਂ ਸ਼ਰਾਬ ਪੀਣੀ।
ਹਾਂ, ਹੂੰ ਹੂੰ ਹੂੰ
ਫਿਰ ਤੀਜੀ ਗੱਲ ਹੈ ਕਿ ਜਿੱਦਾਂ ਸ਼ਰਾਬ ਨਾਲ ਇੱਕ ਮਜ਼ਾ ਆਉਂਦਾ, ਤੁਸੀਂ ਦੇਖਿਆ ਹੋਣਾ ਇੱਕ ਮਜ਼ਾ ਆਉਂਦਾ, ਕਈਆਂ ਨੂੰ ਆਉਂਦਾ, ਇੱਕ ਥੋੜੀ ਲੈਵਲ ਦੀ ਪੀਂਦੇ ਆ, ਉਹ ਮਜ਼ਾ ਜਿਹੜਾ ਹੈਗਾ ਇੱਕ ਕੁਆਂਟੀਟੀ ਨਾਲ ਪਹਿਲਾਂ ਆਉਂਦਾ ਸੀਗਾ, ਜਿੱਦਾਂ ਉਹ ਦੋ ਪੈਗ ਲਾ ਲੈਂਦਾ ਸੀ ਉਹਨੂੰ ਓਨਾ ਮਜ਼ਾ ਆਉਂਦਾ ਸੀ, ਪਰ ਉਹ ਜਿਹੜਾ ਮਜ਼ਾ ਉਹ ਲੈਣ ਲਈ ਫਿਰ ਉਹਨੂੰ ਦੋ ਦੀ ਜਗ੍ਹਾ ਤਿੰਨ ਲਾਣੇ ਪੈ ਜਾਣ, ਠੀਕ ਹੈ, ਉਹਨੂੰ ਟੋਲਰੈਂਸ ਵੱਧਦੀ ਜਾਂਦੀ ਹੈ।
ਹੂੰ ਹਾਂ,
ਦਿਮਾਗ ਦਿਮਾਗ ਵਿੱਚ ਇੱਕ ਸਰਕਟ ਹੈ, ਉਹ 'ਚ ਇੱਕ ਰਸਾਇਣ ਹੈ ਡੋਪਾਮੀਨ ਨਾਂ ਦਾ।
ਠੀਕ ਹੈ,
ਡੋਪਾਮੀਨ ਰਸ ਜਿਹੜਾ ਨਾਂ ਦਾ ਰਸਾਇਣ ਹੈਗਾ, ਤੱਤ ਹੈਗਾ, ਉਹਦੇ ਨਾਲ ਉਹ ਉਹਨੂੰ ਖੁਸ਼ੀ ਦਾ ਤੱਤ ਕਹਿੰਦੇ ਆ।
ਹੂੰ ਹਾਂ,
ਜਦੋਂ ਆਪਾਂ ਕੋਈ ਇਦਾਂ ਦਾ ਕੰਮ ਕਰਦੇ ਆ, ਜਿੱਦਾਂ ਮੈਂ ਤੁਸੀਂ ਕਹਿ ਲਓ ਕਿ ਜਿਹੜਾ ਇਹ ਸ਼ਰਾਬ ਹੀ ਲਾ ਲਓ, ਉਹਦੇ ਨਾਲ ਕੀ ਹੁੰਦਾ, ਜਾਂ ਜਿੱਦਾਂ ਤੁਸੀਂ ਹੁਣ ਗੇਮ ਗੇਮ ਨੂੰ ਆਪਾਂ ਇਹਦੇ ਨਾਲ ਕੰਪੇਅਰ ਕਰ ਲਈਏ, ਇਹ ਵੀ ਸੇਮ ਹੈਗਾ ਕਿ ਜਦੋਂ ਇੱਕ ਬੱਚਾ ਗੇਮ ਖੇਡਦਾ ਉਹਨੂੰ ਉਸ ਚੀਜ਼ ਨਾਲ ਮਜ਼ਾ ਆਉਂਦਾ।
ਹੂੰ ਹਾਂ, ਹੂੰ ਹੂੰ
ਉਸ ਤੋਂ ਬਾਅਦ ਕੀ ਹੁੰਦਾ ਕਿ ਹੌਲੀ ਹੌਲੀ ਜਿਹਦਾ ਉਹ ਉਹ ਟਾਈਮ ਕੰਜ਼ਿਊਮ, ਮਤਲਬ ਕਿ ਉਹਨੂੰ ਟਾਈਮ ਉਹਨੂੰ ਜ਼ਿਆਦਾ ਜਿੰਨੀ, ਮਤਲਬ ਪਹਿਲਾਂ ਦੋ ਘੰਟੇ 'ਚ ਉਨੀ ਕਿੱਕ ਆਉਂਦੀ ਸੀ, ਓਨਾ ਉਹ ਰਸਾਇਣ ਜਿਹੜਾ ਦਿਮਾਗ 'ਚ ਵੱਧਦਾ ਸੀ, ਉਨੀ ਖੁਸ਼ੀ ਆਉਂਦੀ ਸੀ, ਉਨੀ ਹੀ ਖੁਸ਼ੀ ਲੈਣ ਲਈ ਉਹਨੂੰ ਉਹ ਆਪਣਾ ਟਾਈਮ ਵਧਾਉਣਾ ਪੈਂਦਾ ਦੋ ਤੋਂ ਤਿੰਨ ਘੰਟੇ, ਫਿਰ ਤਿੰਨ ਤੋਂ ਚਾਰ ਘੰਟੇ, ਫਿਰ ਉਹ ਆਕੂਪਾਈ ਪ੍ਰੀ ਆਕੂਪਾਈ ਰਹਿੰਦਾ, ਮਤਲਬ ਕਿ ਉਹਨੂੰ ਹਰ ਵੇਲੇ ਦਿਮਾਗ ਵਿੱਚ ਗੇਮ ਦੇ ਹੀ ਥਾਟਸ ਆਉਂਦੇ ਰਹਿੰਦੇ, ਗੇਮ ਦੇ ਵਿਚਾਰ ਆਉਂਦੇ ਰਹਿੰਦੇ ਆ ਕਿ ਜਿੱਦਾਂ ਹੁਣ ਸਕੂਲ ਤੋਂ ਛੁੱਟਿਆ ਤੇ ਮੈਂ ਫਟਾਫਟ ਜਾ ਕੇ ਗੇਮ ਖੇਡਣੀ ਹੈ, ਠੀਕ ਹੈ।
ਹੂੰ
ਉਸ ਤੋਂ ਬਾਅਦ ਇਹ ਹੁੰਦਾ ਕਿ ਜਦੋਂ ਉਹ ਬੱਚੇ ਕੋਲੋਂ ਆਪਾਂ ਰਿਮੋਟ ਖੋਹਦੇ ਆ, ਰਿਮੋਟ ਖੋਲਿਆ ਕਿ ਗੇਮ ਆਪਾਂ ਖੋਲੀ ਆ, ਫਿਰ ਉਹ ਤੋਂ ਬਾਅਦ ਉਹ ਗੁੱਸਾ ਹੋ ਜਾਂਦਾ ਜਾਂ ਉਹਦੇ ਵਿੱਚ ਉਦਾਸੀ ਦੇ ਵੀ ਲੱਛਣ ਆ ਜਾਂਦੇ ਆ, ਜਾਂ ਹਾਂਜੀ ਵਿਹਾਰ ਬਦਲ ਜਾਂਦਾ।
ਵਿਵਹਾਰ ਬਦਲ ਜਾਂਦਾ ਉਹਦਾ।
ਇਹਨੂੰ ਕਹਿੰਦੇ ਵਿਹਾਰ ਬਦਲਣਾ।
ਹਾਂ
ਮੈਂ ਤੁਹਾਨੂੰ ਪਹਿਲਾਂ ਵੀ ਉਹੀ ਕਹਿ ਰਿਹਾ ਸੀਗਾ, ਜਾਂ ਤਾਂ ਵਿਹਾਰ ਬਦਲ ਜੇ ਤੇ ਜਾਂ ਬੰਦੇ ਦਾ ਜਿਹੜਾ ਕਿੱਤਾ ਖਰਾਬ ਹੋ ਜੇ।
ਹਾਂ
ਜਿਹੜਾ ਉਹਨੇ ਆਪਣਾ ਬੱਚੇ ਨੇ ਆ ਕੇ ਸਕੂਲ ਨੂੰ ਹੋਮਵਰਕ ਕਰਨਾ ਦੋ ਘੰਟੇ 'ਚ, ਉਹ ਦੋ ਘੰਟੇ ਦੀ ਬਜਾਏ ਉਹ ਪੰਜ ਘੰਟੇ ਵਿੱਚ ਉਹ ਖਤਮ ਕਰ ਰਿਹਾ ਤੇ ਉਹ ਵੀ ਗਲਤ ਕਰ ਰਿਹਾ।
ਹਾਂ ਹਾਂ।
ਫਿਰ ਉਹਦੀ ਪਰਫਾਰਮੈਂਸ, ਜਿੱਦਾਂ ਕਲਾਸ ਵਿੱਚ ਪਰਫਾਰਮੈਂਸ, ਉਹਨੇ ਕਲਾਸ 'ਚ ਜਿਹੜੇ ਨੰਬਰ ਲੈਣੇ ਸੀਗੇ ਪਹਿਲਾਂ ਸੌ ਚੋਂ ਨੱਬੇ ਨੰਬਰ ਲੈਂਦਾ ਸੀ, ਉਹਦੀ ਕਲਾਸ ਵਿੱਚ ਪਰਫਾਰਮੈਂਸ ਵੀ ਘਟ ਗਈ।
ਹਾਂ।
ਫਿਰ ਸਕੂਲੋਂ ਉਹਦੇ ਕੰਪਲੇਂਟਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਜੀ ਇਹ ਬੱਚਾ ਤੁਹਾਡਾ ਟਿਕ ਕੇ ਬਹਿੰਦਾ ਨਹੀਂ ਆ, ਜੇ ਇਹਨੂੰ ਕੋਈ ਸਵਾਲ ਪੁੱਛੋ ਇਹ ਖਿੱਝ ਕੇ ਪੈਂਦਾ ਜਾਂ ਬਦਤਮੀਜ਼ੀ ਨਾਲ ਬੋਲਦਾ, ਟੀਚਰਾਂ ਨਾਲ ਬਦਤਮੀਜ਼ੀ ਨਾਲ ਬੋਲਦਾ, ਆਪਣੇ ਦੋਸਤਾਂ ਨਾਲ ਬਦਤਮੀਜ਼ੀ ਨਾਲ ਬੋਲਦਾ, ਜਾਂ ਉਸੇ ਹੀ ਬੱਚੇ ਦੇ ਦੋਸਤ ਆ ਕੇ ਘਰ ਦੱਸ, ਮਤਲਬ ਉਹਦੇ ਘਰ ਆ ਕੇ ਆ ਕੇ ਉਹਨੂੰ ਉਹਦੇ ਘਰਦਿਆਂ ਨੂੰ ਦੱਸਦੇ ਨੇ ਕਿ ਆਂਟੀ ਜਾਂ ਅੰਕਲ ਇਹ ਇਹ ਹੁਣ ਸਾਡੇ ਨਾਲ ਖੇਡਦਾ ਨਹੀਂ ਹੈ।
ਹੂੰ ਹੂੰ ਹੂੰ
ਏ ਬੀ ਸੀ ਡੀ ਆਪਾਂ ਕੋਈ ਵੀ ਨਾਂ ਲੈ ਲਈਏ ਬੰਦੇ ਦਾ, ਕਿ ਇਹ ਸਾਡੇ ਨਾਲ ਚੰਗੀ ਤਰ੍ਹਾਂ ਖੇਡਦਾ ਨਹੀਂ ਹੈ, ਇਹ ਹਰ ਵੇਲੇ ਜਿਹੜਾ ਇਹਦਾ ਧਿਆਨ ਜਿਹੜਾ ਉਹ ਗੇਮਾਂ ਵਿੱਚ ਰਹਿੰਦਾ ਆ। ਉਹ ਗੇਮ ਕਿਹੜੀ? ਜਿਹੜੀ ਇੰਟਰਨੈਟ ਗੇਮ।
ਹੂੰ
ਤੇ ਇਹ ਫਿਰ ਫਾਈਨਲੀ ਕੀ ਹੈ, ਇਹ ਇਹ ਮੁੱਦਾ ਕਾਫੀ ਚਿਰ ਦਾ ਚਲਾ ਆ ਰਿਹਾ ਜਦੋਂ ਦਾ ਇੰਟਰਨੈਟ ਜਿਹੜਾ ਹੈ ਸਟਾਰਟ ਹੋਇਆ ਹੈਗਾ।
ਹੂੰ
ਇਹ ਤੁਸੀਂ ਮਤਲਬ ਕਿ ਦੋ ਹਜ਼ਾਰ ਸਤਾਰਾਂ ਅਠਾਰਾਂ ਵਿੱਚ ਇਹ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਇਹਨੂੰ ਕਿਤਾਬ ਵਿੱਚ ਹੀ ਪਾ ਕੇ ਇੰਡੈਕਸ ਕਰ ਦਿੱਤਾ ਕਿ ਇਹਦੇ ਇੱਕ ਕੁਝ ਇਹਦੇ ਕ੍ਰਾਈਟੇਰੀਆ ਬਣਾ ਦਿੱਤੇ ਨੇ ਕਿ ਇਸ ਜੇ ਇੰਨੇ ਨੌ ਚੋਂ ਪੰਜ ਹੋਣਗੇ, ਇੰਨੇ ਸਮੇਂ ਲਈ ਹੋਣਗੇ, ਤੇ ਉਹਨੂੰ ਆਪਾਂ ਇਹ ਬਿਮਾਰੀ ਕਹਿੰਦੇ ਹਾਂ।
ਹੂੰ ਹੂੰ ਠੀਕ ਹੈ। ਪਰ ਹੁਣ ਮਤਲਬ ਕਿਸੇ ਦੇ ਘਰੇ ਜਵਾਕ ਆ, ਇੱਕ ਤਾਂ ਇਹ ਤੋਂ ਪਤਾ ਲੱਗ ਗਿਆ ਵੀ ਯਾਰ ਜੇ ਉਹਦਾ ਬਿਹੇਵ, ਉਹਦਾ ਵਰਤਾਓ ਆ ਜਿਹੜਾ ਉਹ ਪਹਿਲਾਂ ਨਾਲੋਂ ਵੱਖਰਾ, ਉਹਦਾ ਸਕੂਲ 'ਚ ਉਹਦੀਆਂ ਸ਼ਿਕਾਇਤਾਂ ਲਗਾਤਾਰ ਆ ਰਹੀਆਂ, ਉਹ ਤਾਂ ਕਈ ਮੇਰੇ ਵਰਗਿਆਂ ਦੀਆਂ ਵੈਸੇ ਵੀ ਚਲੋ ਆ ਜਾਂਦੀਆਂ ਸੀ, ਹਨਾ।
ਹਾਂਜੀ, ਹੂੰ ਹੂੰ ਹਾਂਜੀ ਹਾਂਜੀ ਹਾਂਜੀ
ਤੇ ਧਿਆਨ ਉਹਦਾ ਜ਼ਿਆਦਾ ਖੇਡਣ ਵੱਲ ਆ, ਗੇਮ ਖੇਡਣ ਵੱਲ ਆ, ਕੋਈ ਉਹ ਗਰਾਊਂਡ ਨਹੀਂ ਜਾਂਦਾ, ਕੁਝ ਹੋਰ ਨਹੀਂ ਹੈ।
ਹਾਂਜੀ,
ਤਾਂ ਇਹ ਇਸ ਪਾਸੇ ਵੱਲ ਵਧਣ ਦੇ ਕਾਰਨ ਹੋ ਸਕਦੇ ਕਿ ਹੁਣ ਸਾਡਾ ਬੱਚਾ ਗੇਮਿੰਗ ਡਿਸਆਰਡਰ ਵੱਲ ਵਧ ਰਿਹਾ। ਪਰ ਹਸਪਤਾਲ ਤੱਕ ਕਿਵੇਂ ਪਹੁੰਚ ਜਾਂਦੀ ਆ ਉਹ ਸਾਰੀ ਗੱਲ, ਇੰਨਾ ਕਿਵੇਂ ਹੋ ਸਕਦਾ ਕਿਸੇ ਨੂੰ?
ਬਿਲਕੁਲ ਸਹੀ। ਦੇਖੋ ਭਾਜੀ, ਇਹਦੀ ਇੱਕ ਮਾਪਦੰਡ ਨੇ ਵੱਖਰੇ ਵੱਖਰੇ, ਹਨਾ।
ਹਾਂ ਹਾਂ
ਕੁਝ ਸਕੇਲ ਆ ਸਾਡੇ ਕੋਲ, ਸਾਈਕੈਟਰੀ ਦੇ ਸਕੇਲ ਆਉਂਦੇ ਨੇ, internet gaming disorder tool kit ਹੈਗੀ ਹੈ, ਉਹਦੇ ਅਨੁਸਾਰ ਜਿੱਦਾਂ ਕੁਝ ਸਕੋਰਿੰਗ ਹੁੰਦੀ ਹੈ, ਆਪਾਂ ਉਹਨੂੰ ਮਾਪਦੰਡ ਉਹਨੂੰ ਮਾਪਦੇ ਆ ਉਹਦੇ ਵਿੱਚ, ਤੇ ਉਹਦੇ ਵਿੱਚ ਜਿੱਦਾਂ ਮਾਈਲਡ, ਮੋਡਰੇਟ ਤੇ ਸਵੀਅਰ ਕਰ ਦਿੰਦੇ ਆ।
ਹੂੰ ਹੂੰ ਹੂੰ
ਬਹੁਤ ਘੱਟ ਮਾਈਲਡ ਮਤਲਬ ਉਸ ਤੋਂ ਥੋੜੀ ਜਿਹੀ ਜ਼ਿਆਦਾ, ਉਸ ਤੋਂ ਵੀ ਜ਼ਿਆਦਾ ਤੇ ਉਸ ਤੋਂ ਵੀ ਜ਼ਿਆਦਾ। ਹੁਣ ਇਦਾਂ ਹੈ ਕਿ ਇਹ ਜਿਹੜੀ ਜਦੋਂ ਆਪਾਂ ਧਿਆਨ ਉਦੋਂ ਦਿੰਦੇ ਆ, ਜਿਹੜੇ ਮਾਂ ਪਿਓ ਬੱਚੇ ਤੇ ਧਿਆਨ ਉਦੋਂ ਦਿੰਦੇ ਜਦੋਂ ਉਹਦੀਆਂ ਕੰਪਲੇਂਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਜਾਂ ਉਹ ਘਰ 'ਚ ਲੜਾਈ ਝਗੜਾ ਪਾ ਕੇ ਰੱਖਦਾ ਹਮੇਸ਼ਾ, ਜਾਂ ਰਾਤ ਰਾਤ ਭਰ ਗੇਮਾਂ ਵਿੱਚ ਲੱਗਿਆ ਰਹਿੰਦਾ ਆ, ਜਾਂ ਕਈ ਵਾਰੀ ਇਹਨੂੰ ਇਦਾਂ ਵੀ ਦੇਖਿਆ ਗਿਆ ਹੈ ਕਿ ਕੁਝ ਬੱਚੇ, ਤੁਸੀਂ ਦੇਖਿਆ ਹੋਣੀਆਂ ਰਿਪੋਰਟਾਂ ਪਿੱਛੇ ਜੀ, ਕਿ ਕੁਝ ਬੱਚੇ ਜਿਹੜੇ ਆ ਆਪਣੇ ਬੈਂਕ, ਆਪਣੇ ਮਾਂ ਪਿਓ ਦਾ ਬੈਂਕ ਅਕਾਊਂਟ ਹੀ ਉਡਾ ਗਏ ਉਸ ਗੇਮ ਵਿੱਚ, ਠੀਕ ਹੈ, ਜਿਹੜਾ ਕਿ ਇਹਦਾ ਪਾਰਟ ਆ।
ਹੂੰ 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 ਹੂੰ
ਉਹਦੇ ਵਿੱਚ ਕੁਝ ਮੈਂ ਤੁਹਾਨੂੰ ਪਬਜੀ ਵਗੈਰਾ ਦੀਆਂ ਗੇਮਾਂ ਦੱਸ ਦਿੰਦਾ, ਜਿਹ 'ਚ ਸ਼ਾਇਦ ਕੁਝ ਹਥਿਆਰ ਲੈਣ ਲਈ ਉਹ ਪੈਸੇ ਦੇਣੇ ਪੈਂਦੇ ਸੀਗੇ।
ਹਾਂ
ਤੇ ਅਲਟੀਮੇਟਲੀ ਕੀ ਹੋਇਆ ਕਿ ਜਦੋਂ ਇਸ ਤਰੀਕੇ ਦਾ ਵਤੀ ਤਿੰਨ ਚੀਜ਼ਾਂ ਆਪਾਂ ਲੈ ਲੈਂਦੇ ਆ ਕਿ ਸਾਡਾ ਕਿੱਤਾ ਖਰਾਬ ਹੋ ਗਿਆ, ਸਾਡਾ ਸਮਾਜਿਕ ਵਤੀਰਾ ਖਰਾਬ ਹੋ ਗਿਆ, ਸਾਡੀ ਪਰਫਾਰਮੈਂਸ ਘਟ ਗਈ ਆ।
ਹੂੰ
ਹਾਂ, ਆਪਾਂ ਨੂੰ ਵੱਧ ਟਾਈਮ ਬਾਕੀ ਚੀਜ਼ਾਂ ਛੱਡ ਕੇ, ਸਾਨੂੰ ਪਤਾ ਨੈਗੇਟਿਵ ਕਨਸੀਕੁਐਂਸ, ਮਤਲਬ ਕਿ ਉਹਦੇ ਕੀ ਉਹਦੇ ਦੁਸ਼ਪ੍ਰਭਾਵ ਨੇ, ਬੱਚੇ ਨੂੰ ਪਤਾ ਹੁੰਦੇ ਹੋਣ ਦੇ ਬਾਵਜੂਦ ਵੀ ਕਿ ਮੇਰੀ ਪਰਫਾਰਮੈਂਸ ਘਟ ਰਹੀ ਹੈ, ਪਰ ਫਿਰ ਵੀ ਮੇਰਾ ਧਿਆਨ ਜਿਹੜਾ ਗੇਮਾਂ ਵਿੱਚ ਰਹਿੰਦਾ ਹੈ, ਤੇ ਉਸ ਨੂੰ ਆਪਾਂ ਬਿਮਾਰੀ ਕਹਿ ਦਿੰਦੇ ਹਾਂ।
ਹੂੰ ਹੁਣ ਇਹ ਤੋਂ ਬਚਾਅ ਕੀ ਆ?
ਬਚਾਅ ਇਦਾਂ ਹੈ ਕਿ ਬਚਾਅ ਇਹਦੇ ਜਦੋਂ ਤੇ ਬਿਮਾਰੀ ਹੋ ਜੇ, ਬਿਮਾਰੀ ਦਾ ਤੇ ਫਿਰ ਇਲਾਜ ਕਰਾਉਣਾ ਪੈਂਦਾ, ਪ੍ਰੋਪਰ ਮਾਨਸਿਕ ਰੋਗਾਂ ਦੇ ਡਾਕਟਰ ਕੋਲ ਜਾਓ।
ਹੂੰ ਠੀਕ ਹੈ।
ਇੱਕ ਤਾਂ ਲੋਕਾਂ 'ਚ ਇਹ ਵੀ ਬਹੁਤ ਜ਼ਿਆਦਾ ਹੈ ਕਿ ਕੀ ਕਹਿੰਦੇ ਉਹਨੂੰ ਸਟਿਗਮਾ ਹੈਗਾ, ਮਤਲਬ ਕਿ ਅਸੀਂ ਮਾਨਸਿਕ ਰੋਗਾਂ ਦੇ ਡਾਕਟਰ ਨੂੰ ਪਾਗਲਾਂ ਦਾ ਡਾਕਟਰ ਵੀ ਕਿਹਾ ਜਾਂਦਾ।
ਮੈਂ ਇਹੀ ਕਹਿਣ ਲੱਗਿਆ ਸੀ ਵੀ ਮੇਨ ਦਿੱਕਤ ਇਹ ਆ, ਲੋਕ ਇਲਾਜ ਤਾਂ ਕਰਾ ਲੈਣ, ਉਹ ਕਹਿੰਦੇ ਵੀ ਜੇ ਕਿਸੇ ਮਾਨਸਿਕ ਰੋਗਾਂ ਦੇ ਡਾਕਟਰ ਕੋਲੇ ਜਾਂਦਾ ਵੀ ਤੁਹਾਡਾ ਬੰਦਾ ਪਾਗਲ ਹੋ ਗਿਆ।
ਹਾਂਜੀ, ਹਾਂ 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 ਹਾਂ
ਇਹ ਤਾਂ ਅਸੀਂ ਸਮਝ ਹੀ ਨਹੀਂ ਰਹੇ ਕਿ ਜੇ ਤੁਹਾਡੇ ਸਰੀਰ 'ਚ ਥੋੜਾ ਜਿਹਾ ਬੁਖਾਰ ਹੋ ਗਿਆ ਤਾਂ ਕੋਈ ਹਸਪਤਾਲ 'ਚੋਂ ਦਵਾਈ ਲੈਣ ਗਿਆ, ਆਪਾਂ ਐਂ ਥੋੜੀ ਕਹਿੰਦੇ ਦਿੰਦੇ ਵੀ ਇਹਨੂੰ ਕੈਂਸਰ ਹੋ ਗਿਆ ਜਾਂ ਇਹਨੂੰ ਕਾਲਾ ਪੀਲੀਆ ਹੋ ਗਿਆ, ਹਨਾ?
ਹਾਂਜੀ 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 ਹਾਂਜੀ
ਉਸੇ ਤਰ੍ਹਾਂ ਵੀ ਜੇ ਕਿਸੇ ਨੂੰ ਕੋਈ ਮਾਨਸਿਕ ਸਮੱਸਿਆ ਥੋੜੀ ਆ ਗਈ, ਉਹ ਡਾਕਟਰ ਕੋਲੇ ਜਾ ਵੜਿਆ, ਐਂ ਥੋੜੀ ਭਾਈ ਉਹ ਪਾਗਲ ਹੀ ਹੋ ਗਿਆ।
ਹੂੰ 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 ਐਕਚੁਅਲੀ ਕੀ ਹੈਗਾ ਭਾਜੀ, ਇਹਦਾ ਹਊਆ ਬਣਾ ਦਿੱਤਾ ਜਾਂਦਾ ਕਿ ਆਪਾਂ ਮਾਨਸਿਕ ਰੋਗ ਦੇ ਡਾਕਟਰ ਕੋਲ ਜਾਵਾਂਗੇ ਤੇ ਸਾਡੇ ਕੱਲ੍ਹ ਨੂੰ ਅਸੀਂ ਨਿਆਣਿਆਂ ਦੇ ਵਿਆਹ ਵੀ ਕਰਨੇ ਆ, ਜਾਂ ਕੱਲ੍ਹ ਨੂੰ ਸਾਨੂੰ ਕੋਈ ਇਹ ਨਾ ਕਲਾਸ ਵਿੱਚ ਸਾਨੂੰ ਛੇੜ ਨਾ ਪਾ ਦੇ ਕਿ ਯਾਰ ਉਹ ਗੋਲੀ ਖਾਂਦਾ ਉਸ ਡਾਕਟਰ ਕੋਲੋਂ, ਜਾਂ ਉਹਦੇ ਕੋਲ ਵਿਜ਼ਿਟ ਕਰਨ ਤੇ ਵੀ ਉਹਦਾ ਆਪਣਾ ਹੀ ਇੱਕ ਦਿਮਾਗ ਤੇ ਪ੍ਰਭਾਵ ਪੈਂਦਾ ਅਲੱਗ ਤੋਂ।
ਹੂੰ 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 ਹੂੰ
ਪਰ ਬਿਹਤਰ ਇਹ ਹੈ ਕਿ ਸਾਨੂੰ ਸਹੀ ਸਮੇਂ ਤੇ ਇਹਦੀ ਇੱਕ ਮਾਨਸਿਕ ਰੋਗਾਂ ਦੇ ਡਾਕਟਰ ਕੋਲ ਜਾ ਕੇ ਹੈਲਪ ਲੈਣੀ ਚਾਹੀਦੀ ਹੈ, ਕਿਉਂਕਿ ਮੈਂ ਬਹੁਤ ਸਾਰੇ ਕੇਸਿਸ ਦੇਖੇ ਹੈ, ਈਵਨ ਮੈਂ ਤੁਹਾਡੇ ਨਾਲ ਡਿਸਕਸ ਵੀ ਕੀਤਾ ਹੁਣੇ ਥੋੜ੍ਹੀ ਦੇਰ ਪਹਿਲਾਂ ਕਿ ਇੱਕ ਪੇਸ਼ੈਂਟ ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਹੈਗੀ ਆ, ਉਹ ਸਾਡੇ ਕੋਲ ਆਇਆ ਸੀ।
ਹਾਂ
ਉਹ ਆਪਣੇ ਸਾਰੇ ਮਤਲਬ ਉਹਨੂੰ ਤਾਂ ਚਲੋ ਗੈਂਬਲਿੰਗ ਡਿਸਆਰਡਰ ਸੀਗਾ, ਗੈਂਬਲਿੰਗ ਹੁੰਦਾ ਜੂਆ ਖੇਡਣ ਦਾ, ਇਹ ਵੀ ਉਹਦੇ ਨਾਲ ਹੀ ਐਸੋਸੀਏਟਡ ਹੈ, ਕਿਉਂਕਿ ਇੰਟਰਨੈਟ ਦੇ ਥਰੂ ਆਪਾਂ ਗੇਮਾਂ ਖੇਡਦੇ ਹਾਂ, ਉਹਦੇ ਥਰੂ ਹੀ ਗੈਂਬਲਿੰਗ, ਗੈਂਬਲਿੰਗ ਜਿਹਨੂੰ ਕਹਿੰਦੇ ਜੂਆ, ਉਹ ਇੰਟਰਨੈਟ ਦਾ ਇੰਟਰਨੈਟ ਜੂਆ ਉਹਨੂੰ ਕਹਿ ਦਿੰਦੇ ਇੱਕ ਹਿਸਾਬ ਦਾ।
ਓਕੇ, ਹਾਂ ਹੂੰ ਹਾਂ
ਤੇ ਉਹ ਆਪਣੇ ਸਾਰੇ ਅਕਾਊਂਟ ਖਾਲੀ ਕਰਕੇ ਆਇਆ ਸੀਗਾ।
ਹਾਂ
ਫਿਰ ਉਹਦੇ ਵਿੱਚ ਆਤਮ ਹੱਤਿਆ ਕਰਨ ਦੇ ਬਾਰੇ, ਆਪਣੀ ਜਾਨ ਲੈਣ ਦੇ ਵੀ ਖਿਆਲ ਖਿਆਲਾਤ ਸੀਗੇ, ਡਿਪਰੈਸ਼ਨ ਦੇ ਪੂਰੇ ਉਹਦੇ ਸਿੰਪਟਮ ਸੀਗੇ।
ਹਾਂ
ਮਤਲਬ ਇੱਕ ਬਿਮਾਰੀ ਤੇ ਸੀਗੀ ਪਹਿਲਾਂ ਐਡਿਕਟਿਵ, ਜਿਹਨੂੰ ਕਹਿੰਦੇ ਕਿ ਆਪਾਂ ਇਹ ਨਸ਼ੇ ਦੀ ਲੱਤ ਹੀ ਕਹਿ ਦਿਓ ਇਹਨੂੰ, ਤੇ ਉਹਨੇ ਨਸ਼ੇ ਦੀ ਲੱਤ ਨੇ ਇੱਕ ਦੂਜੀ ਬਿਮਾਰੀ ਵੀ ਪ੍ਰੋਡਿਊਸ ਕਰ ਦਿੱਤੀ, ਸਿਵੀਅਰ ਡਿਪਰੈਸ਼ਨ, ਠੀਕ ਹੈ।
ਹਾਂ ਹੂੰ ਹੂੰ ਹੂੰ
ਉਹਨੂੰ ਉਹਦੇ ਵਿੱਚ ਤੁਸੀਂ ਮੰਨੋਗੇ ਨਹੀਂ, ਉਹਨੂੰ ਇਦਾਂ ਦੇ ਵੀ ਕੰਨ ਵਿੱਚ ਆਵਾਜ਼ਾਂ ਆਉਂਦੀਆਂ ਸੀਗੀਆਂ ਜਿੱਦਾਂ ਗੇਮ ਵਿੱਚ ਗੇਮ ਦੌਰਾਨ ਆਉਂਦੀਆਂ ਨੇ, ਟੂੰ ਟੂੰ ਦੀਆਂ, ਇੱਦਾਂ ਦੀਆਂ ਆਵਾਜ਼ਾਂ।
ਹੂੰ ਇੱਕ ਤਾਂ ਤੁਸੀਂ ਕਹਿੰਦੇ ਹੁੰਦੇ ਹੋ ਵੀ ਇੱਕ ਤਾਂ ਹੁੰਦਾ ਇਲਿਊਜਨ, ਵੀ ਸਾਹਮਣੇ ਸੋਟੀ ਪਈ ਆ, ਉਹ ਸੱਪ ਦਿਸਦਾ।
ਹਾਂਜੀ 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 ਹਾਂਜੀ।
ਇੱਕ ਕੀ ਹੁੰਦਾ? ਹੈਲੋਨਿਸ਼ ਹੈਲੂਸੀਨੇਸ਼ਨ।
ਹੈਲੂਸੀਨੇਸ਼ਨ, ਕਿ ਸਾਹਮਣੇ ਸੋਟੀ ਵੀ ਨਹੀਂ ਪਈ ਤਾਂ ਵੀ ਸਾਨੂੰ ਲੱਗ ਰਿਹਾ ਉੱਥੇ ਸੱਪ ਹੈ।
ਹਾਂ, ਠੀਕ ਹੈ।
ਠੀਕ ਹੈ, ਉਹ ਪਾਗਲਪਣ ਦੀ ਨਿਸ਼ਾਨੀ ਹੈ।
ਹੂੰ।
ਉਹਨੂੰ ਆਪਾਂ ਪਾਗਲ, ਇੱਕ ਡਿਲੂਜਨ ਹੁੰਦੀ ਹੈ ਕਿ ਫਾਲਸ ਹੈ, ਮਤਲਬ ਗਲਤ ਆਪਾਂ ਕੋਈ ਵੀ ਜਿਹੜਾ ਬਲੀਵ ਕਰ ਲਿਆ ਕਿ ਯਾਰ ਮੈਨੂੰ ਉਹ ਸਾਹਮਣੇ ਬੰਦੇ ਨਾ ਉਹ ਮੇਰੇ ਮਾਰਨ ਆ ਰਹੇ ਆ, ਉਹ ਮੇਰੇ ਖਿਲਾਫ ਨੇ, ਜਦ ਕਿ ਸਾਰਿਆਂ ਨੂੰ ਪਤਾ ਹੈ ਕਿ ਉਹ ਬੰਦੇ ਨਹੀਂ ਮਾਰ ਸਕਦੇ ਉਹਨੂੰ।
ਹਾਂ ਹਾਂ ਮਾਰਨ ਆ ਰਿਹਾ। ਹਾਂ ਹਾਂ
ਪਰ ਉਹਨੂੰ ਜੇ ਤੁਸੀਂ ਕਹੋਗੇ ਬਾਰ-ਬਾਰ ਕਿ ਉਹ ਤੈਨੂੰ ਕਿ ਨਹੀਂ ਉਹ ਨਹੀਂ ਇੱਦਾਂ ਹੈਗਾ, ਪਰ ਉਹ ਮੰਨੂਗਾ ਨਹੀਂ, ਉਹਦਾ ਅਨਸ਼ੇਕੇਬਲ ਆ, ਉਹਨੂੰ ਜਿੰਨੀ ਵਾਰੀ ਮਰਜ਼ੀ ਗੱਲ ਉਹਨੂੰ ਕਹਾਂ, ਉਹਨੂੰ ਆਪਾਂ ਪਾਗਲਪਨ ਦੇ ਲੱਛਣ ਕਹਿੰਦੇ ਹਾਂ। ਠੀਕ ਹੈ, ਉਹਦੇ ਵਾਸਤੇ ਪੇਸ਼ੈਂਟ ਨੂੰ ਕਈ ਵਾਰੀ ਐਡਮਿਟ ਵੀ ਕਰਨਾ ਪੈਂਦਾ ਹੈ।
ਜੀ, ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ, thank you, ਤੁਸੀਂ ਇਸ Video ਦਾ ਹਿੱਸਾ ਬਣੇ।
ਠੀਕ ਹੈ ਵੀਰ ਜੀ, thank you. ਹਾਂਜੀ।
ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਦਾ ਖਿਆਲ ਰੱਖੋ ਤੇ ਜਿੰਨਾਂ ਬਾਰੇ ਵੀਡੀਓ ਆ ਘੱਟੋ ਘੱਟ ਜਵਾਕਾਂ ਦਾ ਬਾਈ ਜ਼ਰੂਰ ਖਿਆਲ ਰੱਖੋ। Thank you.